ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਮੈਂ ਆਪਣੀ ਇੱਕ ਕਵਿਤਾ ਨਾਲ ਤੁਹਾਡੀ ਸਾਂਝ ਪਾ ਰਿਹਾ। ਉਹ ਕਵਿਤਾ ਇੱਕ ਗ਼ਜ਼ਲ ਹੈ ਤੇ 2011 ਦੇ 8ਵੇਂ ਮਹੀਨੇ ਦੇ ਵਿੱਚ ਲਿਖੀ ਗਈ ਸੀ। ਗ਼ਜ਼ਲ ਨੂੰ ਪੜ੍ਹਦੇ ਹਾਂ। ਮੁੱਦਤ ਤੀਕਰ ਚੁੱਪ ਹੰਢਾ ਕੇ ਹੁਣ ਕੁਝ ਬੋਲਣ ਲੱਗਿਆ ਵਾਂ। ਮੁੱਦਤ ਤੀਕਰ ਚੁੱਪ ਹੰਢਾ ਕੇ ਹੁਣ ਕੁਝ ਬੋਲਣ ਲੱਗਿਆ ਵਾਂ। ਪਹਿਲੀ ਵਾਰੀ ਭਾਰ ਜਿਗਰ ਦਾ ਮਿਣ ਮਿਣ ਤੋਲਣ ਲੱਗਿਆ ਵਾਂ। ਮੁੱਦਤ ਤੀਕਰ ਚੁੱਪ ਹੰਢਾ ਕੇ ਹੁਣ ਕੁਝ ਬੋਲਣ ਲੱਗਿਆ ਵਾਂ। ਪਹਿਲੀ ਵਾਰੀ ਭਾਰ ਜਿਗਰ ਦਾ ਮਿਣ ਮਿਣ ਤੋਲਣ ਲੱਗਿਆ ਵਾਂ। ਕੁਝ ਸੁੱਤੇ ਹੋਏ ਦਰਦ ਉਠਾਲੇ, ਕੁਝ ਸੁੱਤੇ ਹੋਏ ਦਰਦ ਉਠਾਲੇ, ਯੱਖ ਪਏ ਅਹਿਸਾਸ ਉਬਾਲੇ। ਯੱਖ ਯਾਨੀ ਕਿ ਬਰਫ਼ ਹੋਏ ਪਏ, ਸਖ਼ਤ ਹੋਏ ਪਏ। ਕੁਝ ਸੁੱਤੇ ਹੋਏ ਦਰਦ ਉਠਾਲੇ, ਯੱਖ ਪਏ ਅਹਿਸਾਸ ਉਬਾਲੇ, ਫਿਰ ਕੁਝ ਵਰਕੇ ਕੀਤੇ ਕਾਲੇ, ਅੱਖੀਆਂ ਡੋਲਣ ਲੱਗਿਆ ਵਾਂ। ਪਤਾ ਨਹੀਂ ਕੀ ਕੀ ਦਬ ਗਿਆ ਸਮੇਂ ਦੀਆਂ ਪਰਤਾਂ ਦੇ ਹੇਠ। ਪਤਾ ਨਹੀਂ ਕੀ ਕੀ ਦਬ ਗਿਆ ਸਮੇਂ ਦੀਆਂ ਪਰਤਾਂ ਦੇ ਹੇਠ। ਚੁੱਕ ਕੇ ਬੀਤੇ ਕੱਲ੍ਹ ਦੀਆਂ ਬਹੀਆਂ ਹਿਸਾਬ ਫਰੋਲਣ ਲੱਗਿਆ ਵਾਂ। ਪਤਾ ਨਹੀਂ ਕੀ ਕੀ ਦਬ ਗਿਆ ਜੇ ਸਮੇਂ ਦੀਆਂ ਪਰਤਾਂ ਦੇ ਹੇਠ। ਚੁੱਕ ਕੇ ਬੀਤੇ ਕੱਲ੍ਹ ਦੀਆਂ ਬਹੀਆਂ ਹਿਸਾਬ ਫਰੋਲਣ ਲੱਗਿਆ ਵਾਂ। ਮੁੱਦਤ ਤੀਕਰ ਚੁੱਪ ਹੰਢਾ ਕੇ ਹੁਣ ਕੁਝ ਬੋਲਣ ਲੱਗਿਆ ਵਾਂ। ਉਸ ਦਿਨ ਤੋਂ ਮੇਰਾ ਝੂਠ ਤਾਂ ਸੱਚੀਂ ਝੂਠਾ ਹੋ ਗਿਆ। ਉਸ ਦਿਨ ਤੋਂ ਮੇਰਾ ਝੂਠ ਤਾਂ ਸੱਚੀਂ ਹੀ ਝੂਠਾ ਹੋ ਗਿਆ, ਜਿਸ ਦਿਨ ਤੋਂ ਮੈਂ ਤੇਰੇ ਸੱਚ ਨੂੰ ਸੱਚੀਂ ਹੀ ਗੌਲਣ ਲੱਗਿਆ ਵਾਂ। ਉਸ ਦਿਨ ਤੋਂ ਮੇਰਾ ਝੂਠ ਤਾਂ ਸੱਚੀਂ ਹੀ ਝੂਠਾ ਹੋ ਗਿਆ, ਜਿਸ ਦਿਨ ਤੋਂ ਤੇਰੇ ਸੱਚ ਨੂੰ ਸੱਚੀਂ ਹੀ ਗੌਲਣ ਲੱਗਿਆ ਵਾਂ। ਜਿਸ ਦਿਨ ਤੋਂ ਵਧ ਗਈ ਹੈ ਤੇਰੀ ਦੂਰੀਆਂ ਦੀ ਤਪਸ਼, ਸੱਚ ਜਾਣੀਂ ਗਮ ਤੇਰੇ ਵਿੱਚ ਉਸ ਦਿਨ ਤੋਂ ਮੌਲਣ ਲੱਗਿਆ ਵਾਂ। ਜਿਸ ਦਿਨ ਤੋਂ ਵਧ ਗਈ ਹੈ ਤੇਰੀ ਦੂਰੀਆਂ ਦੀ ਤਪਸ਼, ਸੱਚ ਜਾਣੀਂ ਤੇਰੇ ਗਮ ਵਿੱਚ ਉਸ ਦਿਨ ਤੋਂ ਮੌਲਣ ਲੱਗਿਆ ਵਾਂ। ਮੁੱਦਤ ਤੀਕਰ ਚੁੱਪ ਹੰਢਾ ਕੇ ਹੁਣ ਕੁਝ ਬੋਲਣ ਲੱਗਿਆ ਵਾਂ। ਪਹਿਲੀ ਵਾਰੀ ਭਾਰ ਜਿਗਰ ਦਾ ਮਿਣ ਮਿਣ ਤੋਲਣ ਲੱਗਿਆ ਵਾਂ। ਧੰਨਵਾਦ।